ਉਹ ਭਾਈ ਬਲਜੀਤ, ਉਹ ਭਾਈ ਸੁਣਦੇ ਨਹੀਂ?
ਹਾਂ ਬਾਪੂ।
ਉਹ ਦੁੱਧ ਫੜਾ ਦਿਓ ਭਾਈ, ਦੁੱਧ ਲੈ ਕੇ ਜਾਣਾ, ਵਿਆਹ ਵਾਲਿਆਂ ਦੇ ਜਾਣਾ, ਮੈਂ ਕਦੋਂ ਦਾ ਹਾਕਾ ਮਾਰੀ ਜਾਣਾ।
ਫੜਾਉਣੀ ਆ ਬਾਪੂ।
ਪਤਾ ਨਹੀਂ ਕੀ ਕਰਦੇ ਨੇ, ਸਮਝ ਨਹੀਂ ਆਉਂਦੀ। ਉਹ ਲੇਟ ਹੋਈ ਜਾਂਦਾ ਰਾਤ ਦੀ, ਉਹਨਾਂ ਨੇ ਅਨਾਉਂਸਮੈਂਟ ਕੀਤੀ ਆ ਗੁਰਦੁਆਰੇ ਵੀ ਭਾਈ ਦੁੱਧ ਫੜਾ ਜਾਓ।
ਲੈ ਬਾਪੂ।
ਇਹ ਕੀ ਹੈ?
ਦੁੱਧ।
ਉਹ ਭਾਈ ਮਾੜਾ ਮੋਟਾ ਧਿਆਨ ਤਾਂ ਮਾਰ ਲਓ, ਆਹ ਕੀ ਹੈ ਦੇਖ ਤਾਂ ਲਓ।
ਦੁੱਧ ਆ ਬਾਪੂ।
ਉਹ ਘਿਓ ਵਾਲੀ ਘਿਓ ਵਾਲਾ ਡੱਬਾ ਚੱਕ ਲਿਆਂਦਾ ਭਾਈ, ਆਹ ਦੇਖ ਤਾਂ ਲਓ। ਚਾ- ਕੀ ਕਰੀ ਜਾਂਦੇ ਹੋ? ਮੈਨੂੰ ਤਾਂ ਸਮਝ ਨਹੀਂ ਆਉਂਦੀ, ਆਹ ਦੇਖ ਲਓ ਆਹ ਕੀ ਹੈ।
ਓਹੋ ਬਾਪੂ, ਕਿਉਂ ਵਾਲਾ ਡੱਬਾ ਆ ਗਿਆ। ਕੋਈ ਨਾ ਬਾਪੂ, ਫੜਾਉਣੀ, ਇੱਕ ਮਿੰਟ ਇੱਕ ਮਿੰਟ, ਖੜ ਜਾ ਖੜ ਜਾ ਖੜ ਜਾ। ਆ ਸੀ ਆ ਸੀ ਆ ਸੀ।
ਓਏ ਰੱਬਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹਨਾਂ ਨੇ ਯਾਰ ਮੋਬਾਈਲਾਂ ਨੇ ਕਿੱਥੇ ਮੱਤ ਮਾਰਤੀ ਸਾਰੇ ਟੱਬਰ ਦੀ ਯਾਰ।
ਆ ਸੀ ਬਈ।
ਸਾਰਾ ਦਿਨ ਮੋਬਾਈਲ ਮੋਬਾਈਲ ਮੋਬਾਈਲ। ਮੈਨੂੰ ਤਾਂ ਲੱਗਦਾ ਇਹ ਕੰਧਾਂ 'ਚ ਵੱਜਦੇ ਤੁਰੇ ਫਿਰਨਗੇ ਜਦੋਂ ਇਹਨਾਂ ਨੂੰ ਮਾੜੀ ਮੋਟੀ ਅਕਲ ਆਊਗੀ। ਉਹ ਭਾਈ ਕਿੱਥੇ ਹੁਣ, ਲਿਆ ਦੋ ਢੋਲੀ ਕੋਈ।
ਲਿਆਉਣੀ ਆ ਬਾਪੂ।
ਲੇਟ ਕਰਾਤਾ ਕਿੰਨਾ ਇਹਨਾਂ ਨੇ।
ਖੜ ਜਾ ਇੱਕ ਮਿੰਟ। ਲੈ ਬਾਪੂ।
ਆਹ ਕੀ ਹੈ?
ਕੇਨੀ ਬਾਪੂ?
ਆਹ ਕਿੰਨੀ ਹੈ?
ਹੈ?
ਤੁਸੀਂ ਮੋਬਾਈਲ ਹੀ ਦੇਖ ਲਓ ਪਹਿਲਾਂ ਇੱਥੇ ਬਹਿ ਕੇ, ਮੈਂ ਤਾਂ ਆਪ ਹੀ ਚੱਕ ਲੈਣਾ, ਕੀ ਲੱਛਣ ਕਰਦੇ ਨੇ।
ਇੱਥੇ ਪਈ ਹੋ ਬਾਪੂ, ਆ ਇੱਧਰਲੇ ਪਾਸੇ ਪਈ ਹੋ, ਚੱਕ ਲਈ।
ਆਹ ਤਾਂ ਵਾਇਰਲ ਹੋ ਗਈ ਓਏ ਵੀਡੀਓ। ਮੈਂ ਤਾਂ ਆਪ ਆਉਣਾ। ਬਲਜੀਤ, ਬਲਜੀਤ, ਰੋਟੀ ਲਈ।
ਹਾਂ। ਲਿਆਉਣੀ ਆ, ਇੱਥੇ ਬਹਿ ਮੰਜੇ ਤੇ।
ਬਹਿਨਾ। ਆਹਾ, ਮੈਂ ਤਾਂ ਆਪ ਕਰਦਾ ਈ ਵਾਇਰਲ। ਆਹਾ, ਐਂ ਕਰ ਲਈਏ, ਐਂ ਜੀ ਕਰਕੇ। ਆ ਚੱਕ, ਆ ਵਾਇਰਲ ਹੋਊ ਪੱਕਾ। ਆਹ ਪੱਕਾ ਰੱਖ ਦੇ।
ਲੈ ਫੜ। ਖਾ ਲੈ।
ਖਾਣਾ।
ਥੱਕ ਗਏ। ਉਹ ਭਾਈ ਬਲਜੀਤ,
ਹਾਂ ਬਾਪੂ।
ਆ ਰੋਟੀ ਕਿਹਦੀ ਆ?
ਮੋੜ ਦੀ
ਮੋੜ ਦਿੰਦਾ ਤਾਂ ਹੈ ਨਹੀਂ ਇੱਥੇ ਕਿਤੇ।
ਆ ਦਿਖਾਈ ਦੇ ਜਾਂਦਾ।
ਓਏ ਹੈਲੋ, ਉਹ ਕੀ ਕਰਦਾ ਹੈ?
ਹਾਂ ਬਾਪੂ। ਉਹ ਬਾਪੂ ਬਲਜੀਤ ਤੋਂ ਰੋਟੀ ਮੰਗਾਈ ਆ ਯਾਰ, ਘੰਟਾ ਹੋ ਗਿਆ ਲਿਆ ਕੇ ਨਹੀਂ ਦਿੱਤੀ।
ਉਹ ਕੰਜਰ ਦਿਆ ਪੁੱਤਾ, ਪਹਿਲਾਂ ਦੇਖ ਤਾਂ ਲੈ ਬੈਠਾ ਕਿੱਥੇ ਆ ਤੂੰ।
ਉਹ ਤੇਰੀ, ਉਹ ਬਾਪੂ ਪਤਾ ਨਹੀਂ ਲੱਗਿਆ।
ਇਹ ਸਾਲਿਆਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਰੋਟੀ ਕਿੱਥੇ ਪਈ ਹੈਗੀ। ਆਹ ਪਈ ਆ ਕੰਜਰ ਦਾ ਪੁੱਤਾ, ਆਹ ਪਈ ਆ ਰੋਟੀ, ਇੱਥੇ ਬਹਿ ਕੇ ਖਾ ਲੈ। ਕਿਤੇ ਦਾ ਕਿਤੇ ਦਾ ਮਾੜਾ ਮੋਟਾ ਮੋਬਾਈਲ ਚੋਂ ਨਿਕਲਿਆ ਕਰੋ।
ਖਾਨ ਖਾਨਾ ਬਾਪੂ,
ਇਹ ਦੇਣਗੇ ਤੁਹਾਨੂੰ ਖਾਣ ਨੂੰ।
ਕੋਈ ਨਹੀਂ ਖਾਨਾ।
ਹਾਂ, ਇਹਨੂੰ ਖਾ ਲੈ, ਇਹਦੇ ਨਾਲ ਘਸਾ ਘਸਾ ਕੇ ਖਾ ਲੈ ਰੋਟੀ।
ਉਹ ਬਾਪੂ ਬ- ਬ- ਦੇਖਣੀ ਪੈਂਦੀ ਹੈ ਚੀਜ਼ ਕੋਈ।
ਉਹੀ ਦੇਖਣੀ ਪੈਂਦੀ ਆ, ਹੀਰੋ ਬਣਨਗੇ ਇਹ। ਕੋਈ ਘਰ ਦਾ ਕੰਮ ਤਾਂ ਤੁਹਾਡੇ ਕੋਈ ਮਾੜਾ ਮੋਟਾ ਹੈ ਨਹੀਂਗਾ ਤੁਹਾਡੇ ਦਿਮਾਗ 'ਚ ਕੋਈ।
ਖਾਨਾ ਕਰਦਾ।
ਸਾਲੇ ਬਣਿਆ ਕਰਨਗੇ ਕਮਾਈਆਂ ਇਹ।
ਆਏ ਓਏ ਰੱਬਾ, ਆਏ ਓਏ,
ਉਹ ਕੀ ਹੋਇਆ ਤੈਨੂੰ?
ਆਏ ਹਾਏ,
ਉਹ ਉਹ ਕੀ ਹੋਇਆ?
ਉਹ ਕੀ ਹੋ ਗਿਆ ਬਾਪੂ ਯਾਰ?
ਕੀ ਹੋਇਆ ਤੈਨੂੰ?
ਉਹ ਤਾਂ ਮਰੀਲਾ ਵੇਖ ਕੇ ਹੱਸੀ ਆ ਨਾ।
ਆਏ ਓਏ ਰੱਬਾ, ਓਏ ਇਹ ਪਾਗਲ, ਉਹ ਤੂੰ ਪਾਗਲ ਨਾ ਹੋ ਜੀ, ਪਾਗਲ ਨਾ ਹੋ ਜੀ। ਤੁਸੀਂ ਮੈਨੂੰ ਪਾਗਲ ਕਰੋਗੇ, ਮੈਨੂੰ ਕਰੋਗੇ ਤੁਸੀਂ।
ਬਾਲੀ ਹਾਸੇ ਰੀਲ ਆਏ, ਦੇਖ ਕੇ ਦੇਖ ਤੂੰ
ਉਹ ਤੂੰ ਰਹਿਣ ਦੇ, ਉਹ ਰਹਿਣ ਦੇ, ਰਹਿਣ ਦੇ, ਸਾਰਾ ਟੱਬਰ ਹੀ ਮੈਨੂੰ ਤਾਂ
ਨਾ ਦੇ ਯਾਰ ਉਹ ਤੂੰ ਯਾਰ ਬਾਲੀ ਹਾਸੇ ਰੀਲ ਹੋ ਗਈ ਯਾਰ ਮੇਰੇ ਤਾਂ ਓਏ।
ਕੀ ਬਣੂਗਾ ਉਹ ਇਹਨਾਂ ਦਾ, ਕੀ ਬਣੂ ਇਹਨਾਂ ਦਾ? ਮੈਨੂੰ ਤਾਂ
ਆਏ ਹਾਏ ਹਾਏ ਓਏ,
ਉਹ ਡਰਾ ਹੀ ਦਿੱਤਾ ਸੀ ਯਾਰ, ਕਾਹਦਾ ਯਾਰ ਤੂੰ ਤਾਂ ਯਾਰ ਨੋਰੇ, ਤੁਸੀਂ ਪਾਗਲ ਕਰੋਗੇ ਮੈਨੂੰ। ਲੈ
ਬਾਲੀ ਘੈਂਟ ਰੀਲ ਆ ਯਾਰ ਇਹ ਤਾਂ ਯਾਰ ਨਾ
ਕੋਈ ਕੰਮ ਦਾ ਨਹੀਂ ਇਹਨਾਂ ਨੂੰ, ਸਾਰੇ ਟੱਬਰ ਨੂੰ। ਉਹ ਸਾਲਾ ਉਹ ਬੈਠਾ ਤੇਰਾ ਪਿਓ ਉੱਥੇ ਬਾਥਰੂਮ 'ਚ ਵੜਿਆ ਬੈਠਾ ਸੀ।
ਸ਼ੇਅਰ ਕਰਦਾ,
ਲੈ ਇਹਨਾਂ ਦਾ ਨਹੀਂ ਕੁਛ ਬਣਦਾ।
ਸ਼ੇਅਰ ਕਰਦਾ ਲੱਭੀ ਨੂੰ ਸ਼ੇਅਰ ਕਰਦਾ। ਚੱਕ ਹੁਣ ਅਗਲੀ ਯਾਰ ਬਾਲੀ ਹੱਥ ਵੀ ਹੁੰਦੀ।
ਕਰਮੇ ਓਏ, ਉਹ ਤੂੰ ਪਾਣੀ ਦਾ ਗਲਾਸ ਦੇ ਦੇ ਮੈਨੂੰ।
ਹਾਂ ਬਾਪੂ, ਕੀ ਕਹਿਣਾ?
ਹਾਏ ਓਏ ਰੱਬਾ, ਖਾ ਗਿਆ ਜਵਾਨੀ ਮੋਬਾਈਲ ਸਾਰਿਆਂ ਦੀ ਓਏ।
ਕੀ ਕਹਿਣਾ?
ਤੇਰੇ ਜਾਣਦਿਆਂ ਦਾ ਸਿਰ ਕਹਿਣਾ ਮੈਂ। ਕੋਈ ਮਾੜਾ ਮੋਟਾ ਸਾਰਾ ਟੱਬਰ ਮੋਬਾਈਲ 'ਚ ਬੜੇ ਰਹਿੰਦੇ, ਮਾੜੀ ਮੋਟੀ ਕੋਈ ਗੱਲ ਤਾਂ ਸੁਣ ਲਿਆ ਕਰੋ ਕਿਸੇ ਦੀ।
ਕੀ ਕਹਿਣਾ ਦੱਸ ਦੇ।
ਕੀ ਕਹਿਣਾ? ਉਹ ਪਾਣੀ ਦੀ ਘੁੱਟ ਮੰਗਾਈ ਐ।
ਪਾਣੀ ਪੀਣਾ?
ਹਾਏ ਓਏ ਰੱਬਾ। ਮੋਬਾਈਲ ਨੇ ਕੁਛ ਕੱਖ ਨਹੀਂ ਛੱਡਿਆ ਕਿਸੇ ਦੇ ਪੱਲੇ, ਕੱਖ ਛੱਡਿਆ ਹੋਵੇ। ਹੈਂ, ਅਖਬਾਰ ਇਹ ਖਾ ਗਿਆ, ਟਾਈਮ ਪੀਸ ਇਹ ਖਾ ਗਿਆ, ਹੈਂ, ਰੇਡੀਓ ਇਹ ਖਾ ਗਿਆ। ਕਿਹੜੀ ਚੀਜ਼ ਹੈ?
ਲੈ ਬਾਪੂ ਪੀ ਲਾ ਪਾਣੀ।
ਦੁਰ ਫਟੇ ਮੂੰਹ ਤੇਰੇ, ਦੁਰ ਫਟੇ ਮੂੰਹ ਤੇਰੇ। ਪਾਣੀ, ਉਹ ਪਾਣੀ ਮੈਂ ਮੰਗਾਇਆ। ਕੀ ਕਰਾਂ ਮੈਂ, ਕਿੱਧਰ ਨੂੰ ਜਾਵਾਂ? ਮੈਂ ਤਾਂ ਫਸ ਗਿਆ ਯਾਰ। ਆਪ ਹੀ ਚੱਕ ਕੇ ਪੀ ਲੈਣਾ ਘੁੱਟ।
ਹੁਣ ਕੀ ਕਰਾਂ ਮੈਂ, ਕੀ ਇਲਾਜ ਕਰਾਂ ਇਹਨਾਂ ਦਾ, ਕਿਵੇਂ ਕੱਢਾਂ ਮੋਬਾਈਲਾਂ ਚੋਂ ਇਹਨਾਂ ਨੂੰ? ਹੈਂ, ਜੇ ਹਸਪਤਾਲ 'ਚ ਜਾਂਦਾ ਤਾਂ ਡਾਕਟਰ ਮੋਬਾਈਲਾਂ 'ਤੇ ਲੱਗੇ ਬੈਠੇ ਨੇ, ਜੇ ਕਿਸੇ ਕੋਲ ਹੋਰ ਸਲਾਹ ਲੈਣਾ ਤਾਂ ਉਹ ਮੋਬਾਈਲ ਕੱਢ ਕੇ ਬਹਿ ਜਾਂਦਾ ਹੈ। ਮੈਂ ਕੀ ਇਲਾਜ ਕਰਾਂ ਮੈਂ ਇਹਨਾਂ ਦਾ? ਚੱਲ ਕੋਈ ਨਹੀਂ, ਕੋਈ ਸਕੀਮ ਲੜਾ ਕੇ ਦੇਖਦੇ ਹਾਂ, ਜੇ ਇਹ ਕੋਈ ਮਾੜਾ ਮੋਟਾ ਇਹਨਾਂ ਦਾ ਅਕਲ ਟਿਕਾਣੇ ਆ ਜੇ, ਕੋਈ ਮਾੜੀ ਮੋਟੀ ਨਿਕਲਿਆ ਹੁਣ ਮੋਬਾਈਲ ਚੋਂ ਇਹ। ਹੈਂ, ਦੇਖਦਾ ਮੈਂ। ਚੱਲ ਮਨਾ। ਆਏ ਓਏ, ਆਏ ਓਏ, ਆਏ ਓਏ, ਹਾਏ ਆਏ ਓਏ,
ਆ ਆ ਦੇਖ ਲਓ ਜੀ, ਕੀ ਹੋ ਗਿਆ ਬਾਪੂ ਨੂੰ?
ਕਰਮੇ ਓਏ, ਦੇਖੀ ਬਾਪੂ ਨੂੰ ਕੀ ਹੋ ਗਿਆ।
ਦੇਖ ਲਾ।
ਹਾਂ ਜਿਹੜੀ ਕੀ ਕਹਿੰਦਾ?
ਆਏ ਹਾਏ
ਤੇਰੇ ਬਾਪੂ ਨੂੰ ਦੇਖ ਲੈ, ਪਤਾ ਨੀ ਕੀ ਹੋਈ ਜਾਂਦਾ।
ਆਏ ਆਏ।
ਕੀ ਹੋ ਗਿਆ ਬਾਪੂ? ਕੀ ਹੋ ਗਿਆ? ਬੋਲ ਪਾ ਯਾਰ, ਕੀ ਹੋ ਗਿਆ?
ਨਹੀਂ, ਮੈਂ ਤੈਨੂੰ ਰੀਲ ਭੇਜੀ ਨਹੀਂ, ਕਿੰਨੇ ਹਾਸੇ ਵਾਲੀ ਐ।
ਅੱਛਾ, ਦੇਖਦੀ ਆ। ਹਾਂ, ਜਮੀ ਆਪਣੇ ਬਾਪੂ ਵਰਗਾ ਦੇਖੀ ਲੈ।
ਮੰਮੀ, ਮੈਨੂੰ ਵੀ ਪਾ ਦੇ।
ਪਾਉਣੀ ਆ ਪੁੱਤ, ਤੈਨੂੰ ਵੀ ਪਾਉਣੀ, ਖੜ ਜਾ। ਇਹ ਆ ਲੈ, ਆ ਗਈ ਵਾ ਕਰ ਮੈਂ ਤੇਰੇ ਕੋਲੇ, ਦੇਖ ਲਾ ਓਏ।
ਹਾਂ ਹਾਂ ਮੰਮੀ, ਦੇਖ ਲਈ। ਹਾਂ, ਜਮੀ ਬਾਪੂ ਵਰਗਾ ਦਾ।
ਹਾਂ, ਦੇਖੀ ਕਿੰਨੀ ਹਾਸੇ ਵਾਲੀ ਆ, ਲੈ ਲੈ।
ਆਪਣੇ ਵਾਲੇ ਬਾਪੂ ਵਰਗਾ ਜਮਾ
ਮੇਰੇ ਸਾਲਿਆਂ ਦਾ ਇਹਨਾਂ ਦਾ ਨਹੀਂ ਕੁਛ ਬਣ ਸਕਦਾ
ਜਮਾਈ
ਜਮਾ ਕਾਪੀ ਐ।
ਜਮਾਈ ਦੇਖੀ ਲੈ, ਬੁੜਾ ਕਿਵੇਂ ਨੱਚੀ ਜਾਂਦਾ ਵਿੱਚ, ਦੇਖ ਤਾਂ ਸਹੀ ਲੈ।
ਉਹ ਕੁਛ।
ਮੈਨੂੰ ਵੀ ਭੇਜ ਦੇ ਮੰਮੀ।
ਹਾਂ, ਮੈਂ ਖੜ ਜਾ ਵੇ, ਆਹ ਦੇਖ ਮੈਂ ਬੁੜੀ ਕਿਵੇਂ ਕਰਦੀ ਆ।
ਗਰੁੱਪ 'ਚ ਪਾ ਦੇ ਤੂੰ। ਆਪਣੇ ਫੈਮਿਲੀ ਵਾਲੇ ਗਰੁੱਪ 'ਚ ਪਾ ਦਿਓ।
ਫੈਮਿਲੀ ਵਾਲੇ ਚ। ਹਾਂ, ਗੱਲ
ਆ
ਹਾਂ, ਸਾਰੇ ਆ ਜਾਣਗੇ,
ਤਾਂ
ਮੇਰੇ ਸਾਲੇ ਦਾ ਕਮਲਾ ਟੱਬਰ।
ਸਾਰਿਆਂ ਨੂੰ ਭੇਜੀ ਦਿਓ।
ਸਾਰੇ ਅੱਜ ਦੇਖੀ।